ਅੱਜ ਜਿਹੜਾ ਇਹ ਬੜਾ ਹੀ ਸਹੀ ਟਾਈਮ ਹੈ, ਇਹ ਪੰਚਾਇਤਾਂ ਦਾ ਜਿਹੜਾ ਮੂਲ ਢਾਂਚਾ ਹੈ ਬੇਸ ਲੈਵਲ ਦਾ, ਉਹਨੂੰ ਐਕਟੀਵੇਟ ਕਰਨ ਲਈ ਅਸੀਂ ਇਕੱਠੇ ਹੋਏ ਹਾਂ, ਉਹਦੇ ਬਾਰੇ ਸੋਚਣ ਤੇ ਪਲਾਨ ਕਰਨ ਲਈ ਇਕੱਠੇ ਹੋਏ ਹਾਂ। ਜਦੋਂ ਪੰਚਾਇਤਾਂ ਬਣ ਜਾਂਦੀਆਂ ਨੇ, ਉਸ ਤੋਂ ਬਾਅਦ ਕ੍ਰਿਟਿਸਾਈਜ਼ ਕਰਨਾ ਬੜਾ ਸੌਖਾ ਹੈ ਤੇ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਬਾਅਦ ਦੇ ਵਿੱਚ। ਕੰਮ ਕਰਨ ਦਾ ਹੁਣ ਲੋੜ ਆ, ਜਦੋਂ ਕਿ ਹੁਣ ਇਕੱਠੇ ਬਹਿ ਕੇ ਇਸ ਤੋਂ ਬਾਅਦ ਵੀ ਇੱਕ ਦੋ ਮੀਟਿੰਗ ਕਰਕੇ ਕਿ ਹਰ ਪਿੰਡ ਪਿੰਡ ਦੇ ਵਿੱਚ ਸਾਡੀ ਡਿਊਟੀ ਬਣਦੀ ਹੈ। ਅਸੀਂ ਜਿਹੜੇ ਇੱਥੇ ਸੌ ਬੰਦੇ ਬੈਠੇ ਹਾਂ, ਇਹ ਬਹੁਤ ਹੀ ਅਵੇਅਰ ਲੋਕੀ ਆ ਜੋ ਸਮਝਦੇ ਆ ਕਿ ਕੀ ਹੋ ਰਿਹਾ। ਅਸੀਂ ਇੱਥੇ ਸੈਮੀਨਾਰ ਅਟੈਂਡ ਕਰਦੇ ਹਾਂ ਪੀਰੀਓਡਿਕਲੀ ਤੇ ਡਾਕਟਰ ਪਿਆਰੇ ਲਾਲ ਗਰਗ ਵਰਗੇ ਮਹਾਂਪੁਰਸ਼ਾਂ ਸਾਰਿਆਂ ਦੇ ਤੋਂ ਸਿੱਖ ਕੇ ਅਸੀਂ ਕਾਫੀ ਅਵੇਅਰਨੈਸ ਰੱਖਦੇ ਹਾਂ। ਹੁਣ ਸਾਡਾ ਕੰਮ ਇਹ ਬਣਦਾ ਹੈ ਕਿ ਡਿਸਕਸ਼ਨ ਕਰਨ ਤੋਂ ਸਿਵਾਏ, ਨੌਲੇਜ ਬਹੁਤ ਇਕੱਠੀ ਸਾਡੇ ਕੋਲ ਹੈਗੀ, ਬਹੁਤ ਜ਼ਿਆਦਾ ਟੈਲੈਂਟ ਹੈਗਾ ਸਾਡੇ ਕੋਲ ਪੰਜਾਬ ਦੇ ਵਿੱਚ। ਹਰ ਸਬਜੈਕਟ ਨੂੰ ਲੈ ਲਓ, ਮਨਰੇਗਾ ਲੈ ਲਓ, ਡਾਕਟਰ ਸਾਹਿਬ ਦਾ ਲੈ ਲਓ, ਅਮੀਰ ਸਿੰਘ ਦਾ, ਹੋਰ ਕੋਈ ਸਿੱਖਣ ਦੀ ਲੋੜ ਨਹੀਂ, ਖਾਲੀ ਇਹਨਾਂ ਤੋਂ ਗੱਲਬਾਤ ਕਰਕੇ, ਚਰਚਾ ਕਰਕੇ ਥੱਲੇ ਤੱਕ ਪਹੁੰਚਾਉਣ ਦੀ ਲੋੜ ਹੈ। ਇਹ ਟਾਈਮ ਹੈ, ਇਹ ਸਮਾਂ ਜਿਹੜਾ ਹੁਣ ਆਪਾਂ ਸੁਣੀਏ ਕਿ ਇੰਟੈਗ੍ਰਿਟੀ ਸਾਡਾ ਵੈਲਿਊ ਬੇਸ ਕੰਮ ਉੱਥੇ ਆਣਾ ਜੇ ਅਸੀਂ ਆਪਾਂ ਇੱਕ ਸਰਪੰਚ ਜਾਂ ਜਿਹੜੇ ਪੰਚ ਨੇ ਚੰਗੀ ਤਰ੍ਹਾਂ ਚੁਣ ਸਕੀਏ, ਉਹਦੀ ਵਿਆਖਿਆ ਕਰ ਸਕੀਏ, ਉਹਦੇ ਉੱਤੇ ਡਿਸਕਸ਼ਨ ਕਰਕੇ ਸਾਰੇ। ਬੜੀ ਖੁਸ਼ੀ ਦੀ ਗੱਲ ਹੈ, ਬੀਬੀਆਂ ਐਡੇ ਲਾਰਜ ਨੰਬਰ 'ਚ ਆਈਆਂ ਨੇ। ਅੱਜ ਜੇ ਸੌ ਬੰਦੇ ਵੀ ਇਕੱਠੇ ਹੋਏ ਆ ਤੇ ਅਸੀਂ ਚਾਰ ਚਾਰ ਪਿੰਡ ਦੇ ਵਿੱਚ ਵੀ ਗੇੜਾ ਦੇ ਲਈਏ ਤੇ ਅੱਧੇ ਕੁ ਪਿੰਡ ਦੇ ਕਵਰ ਹੋ ਜਾਂਦੇ ਨੇ। ਤੇ ਹਾਲੀ ਤੇ ਸੰਸਥਾ ਬੜੀ ਅੱਛੀ ਹੈ। ਮੈਂ ਕਾਫੀ ਪੰਜ ਸੱਤ ਸਾਲ ਤੋਂ ਮੇਰਾ ਪਿੰਡ ਤੇ ਮੈਂ ਪੰਜਾਬ ਦੀਆਂ ਮੀਟਿੰਗਾਂ ਅਟੈਂਡ ਕਰਦਾ ਰਿਹਾ। ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਉਹ ਸਾਰੀਆਂ ਦੂਜੀਆਂ ਸੰਸਥਾ ਨੇ, because ਇੱਕ ਵਾਰੀ ਜਿਹੜੀ ਪੰਚਾਇਤ ਚੁਣੀ ਗਈ, ਹੁਣ ਤੇ ਪਿਛਲੇ ਚਾਰ ਪੰਜਾਂ ਸਾਲਾਂ ਵਿੱਚ ਇੰਨੀ ਕੁ ਗਿਆਨਤਾ ਹੋਈ ਹੈ ਗ੍ਰਾਮ ਸਭਾ ਬਾਰੇ, ਡਾਕਟਰ ਸਾਹਿਬ ਨੇ ਦੱਸਿਆ ਹੋਣੀ, ਇੰਨੀ ਕੁ ਚਰਚਾ ਹੈ ਕਾਈਂਡ ਸੀ ਸੋਸ਼ਲ ਮੀਡੀਆ ਤੇ ਆਪਾਂ ਜਿਹੜੀਆਂ ਚਰਚਾ ਕਰਦੇ ਰਹਿੰਦੇ ਹਾਂ ਅਲੱਗ ਥਾਵਾਂ ਤੇ, ਜਿਹੜੀ ਪਾਵਰ ਹੈ। ਦੇਖੋ, ਗਵਰਨੈਂਸ ਮੇਰਾ ਜਿਹੜਾ ਵੀ ਹੁਣ ਜਿੰਨਾ ਪੰਜਾਹ ਪਚਵੰਜਾ ਸਾਲ ਦਾ ਪਬਲਿਕ ਲਾਈਫ ਦੇ ਵਿੱਚ ਨੌਕਰੀ ਕੀਤੀ ਹੈ ਮੈਂ, ਇਹ ਸਿਸਟਮ ਨੂੰ ਸਮਝਣ ਦੀ ਲੋੜ ਆ। ਜੇ ਅਸੀਂ ਅੱਜ ਲੱਖ ਰੁਪਇਆ ਖਰਚ ਕਰਦੇ ਤਾਂ ਸਾਡਾ ਧੂੰ ਨਿਕਲ ਜਾਂਦਾ, ਪਸੀਨੇ ਨਿਕਲ ਜਾਂਦੇ ਨੇ ਵੀ ਇਸ ਲੱਖ ਰੁਪਇਆ ਕਿੱਥੇ ਖਰਚ ਕਰਨਾ ਹੈ। ਜਦੋਂ ਅਸੀਂ ਜਿੰਨਾ ਚਿਰ ਸਾਰਾ ਸਿਸਟਮ ਨਹੀਂ ਸਮਝਾਂਗੇ ਇਸ ਵਿਵਸਥਾ ਦਾ, ਕੋਈ ਇੱਕ ਲੱਖ ਚਾਲੀ ਲੱਖ ਇੱਕ ਸੌ ਚਾਲੀ ਲੱਖ ਕਰੋੜ ਜਿਹੜਾ ਇਹਦਾ ਖਰਚਾ ਹੈ ਸਰਕਾਰ ਕਰਦੀ ਹੈ ਸੈਂਟਰ ਦਾ, ਤੇ ਕੋਈ ਡੇਢ ਕੁ ਲੱਖ ਰੁਪਇਆ ਪੰਜਾਬ ਸਰਕਾਰ ਕਰਦੀ ਹੈ।
ਉਹ ਇੰਨਾ ਸਾਰਾ ਪੈਸਾ ਕਿੱਥੋਂ ਆਉਂਦਾ? ਉਹ ਸਾਡੇ ਕੋਲ ਜਾਂਦਾ ਹੈ, ਸਾਡੇ ਜੀ ਐਸ ਟੀ। ਇਹ ਨਾ ਸੋਚੋ ਕਿ ਅਸੀਂ ਕਿਸਾਨ ਆ ਤੇ ਸਾਨੂੰ ਟੈਕਸ ਨਹੀਂ ਦੇਣਾ ਪੈਂਦਾ। ਹਰ ਚੀਜ਼ ਤੋਂ, ਟੁੱਥਪੈਕ ਤੋਂ ਲੈ ਕੇ ਤੇ ਬਿਜਲੀ ਤੋਂ ਲੈ ਕੇ ਜੀ ਐਸ ਟੀ ਜਿਹੜੀ ਆ, ਤੁਹਾਨੂੰ ਸਾਰਾ ਪੈਸਾ ਤੁਹਾਡਾ ਜਿਹੜਾ ਉੱਥੇ ਲੱਗਾ ਹੈ, ਉਹ ਉਹਨੂੰ ਸਾਂਭਣ ਦਾ ਵਕਤ ਜਿਹੜਾ ਹੋਣਾ ਹੀ ਹੈ। ਜੇ ਵਿਵਸਥਾ ਸਾਰੀ ਪੁੱਠੀ ਹੋ ਕੇ ਉੱਤੋਂ ਲਾ ਕੇ ਥੱਲੇ ਤੱਕ ਆ ਰਹੀ ਹੈ, ਜਦੋਂ ਤੱਕ ਅਸੀਂ ਉੱਤੋਂ ਸ਼ੁਰੂ ਕਰਦੇ ਹਾਂ ਪਾਰਲੀਮੈਂਟ ਤੇ ਜਾਂ ਵਿਧਾਨ ਸਭਾ ਵੱਡੀਆਂ ਵੱਡੀਆਂ ਦੇ ਵਿੱਚ, ਉਹ ਏਅਰ ਕੰਡੀਸ਼ਨ ਲਾ ਕੇ ਵੱਡੇ ਮਹੱਲਾਂ 'ਚ ਬੈਠੇ ਨੇ, ਤੇ ਉਹਦੀ ਜਿਹੜੀ ਬੈਸਟ ਬੈਨੀਫੀਸ਼ਰੀ, ਜਿਹੜਾ ਅਲਟੀਮੇਟ ਬੈਨੀਫੀਸ਼ਰੀ ਹੁੰਦਾ, ਉਹ ਉਹ ਉੱਥੇ ਮਹੱਲਾਂ ਤੋਂ ਛੱਡ ਕੇ ਥੱਲੇ ਆਓ ਤੇ ਪਿੰਡ ਦੇ ਵਿੱਚ, ਕਿਸੇ ਆਮ ਪਿੰਡਾਂ ਦੇ ਵਿੱਚ ਪੰਚਾਇਤ ਭਵਨ ਹੀ ਨਹੀਂਗਾ, ਜੇ ਹੈਗਾ ਤਾਂ ਇੱਕ ਅੱਧੇ ਕਮਰੇ ਦਾ ਹੈਗਾ ਛੋਟਾ ਜਿਹਾ। ਵਿਵਸਥਾ ਸਾਰੀ ਉੱਤੋਂ ਲੈ ਕੇ, ਵਿਧਾਨ ਸਭਾ ਤੋਂ ਲੈ ਕੇ ਪਿੰਡ ਦੀ ਪੰਚਾਇਤ ਤੱਕ ਬਣੀ ਸਿਰਫ ਪਿੰਡ ਵਾਸਤੇ ਹੈ ਜਾਂ ਥੱਲੇ ਗਰੀਬ ਆਦਮੀ ਲਈ ਕਹਿ ਲਓ ਪਿੰਡ ਸ਼ਹਿਰ ਦੇ ਵਿੱਚ। ਉਹਦੀ ਖਰਚਾ ਜਿਹੜਾ ਕਿਸੇ, ਮੈਂ ਤਾਂ ਕਹਿੰਦਾ ਅਸੀਂ, ਮੈਂ ਕਿਸੇ ਕੇਐਮਟੀ ਵਾਲਾ ਕੰਸਲਟੈਂਸੀ ਲਈ ਹੈ ਇਹਨਾਂ ਨੇ, ਪੰਜਾਬ ਸਰਕਾਰ ਨੇ, ਮੈਂ ਕਿਹਾ ਖਾਲੀ ਇੱਕ ਚੀਜ਼ ਵੇਖੋ ਕਿ ਕਰਪਸ਼ਨ ਨੂੰ ਕਿੱਥੇ ਕੁਆਂਟੀਫਾਈ ਕੀਤਾ ਜਾ ਸਕਦਾ, ਤੇ ਦੂਜਾ ਜਿਹੜੀ ਸਟੈਬਲਿਸ਼ਮੈਂਟ ਬਣੀ ਹੈ ਹਰ ਇੱਕ ਡਿਪਾਰਟਮੈਂਟ ਦੀ, ਭਾਵੇਂ ਰੂਰਲ ਡਿਵੈਲਪਮੈਂਟ ਲੈ ਲਓ, ਖੇਤੀਬਾੜੀ ਲੈ ਲਓ, ਉਹਨਾਂ ਨੂੰ ਮੈਜਰਮੈਂਟ ਕਰੋ ਕਿ ਉਹਨਾਂ ਦਾ ਖਰਚਾ ਜਿਹੜਾ ਬਜਟ ਹੈ ਉਹਦੇ ਚੋਂ ਕਿੰਨਾ ਹਿੱਸਾ ਚਪੜਾਸੀ ਤੋਂ ਲੈ ਕੇ ਸੈਕਟਰੀ ਜਾਂ ਪ੍ਰਾਈਮ ਚੀਫ ਮਿਨਿਸਟਰ ਤੱਕ ਹੁੰਦਾ ਤੇ ਕਿੰਨਾ ਐਕਚੁਅਲੀ ਜਾ ਕੇ ਪਿੰਡ 'ਚ ਖਰਚ ਹੁੰਦਾ ਹੈ। ਤੋ ਇਹ ਚੀਜ਼ ਜਦੋਂ ਵਿਵਸਥਾ ਗਵਰਨੈਂਸ ਜਦੋਂ ਤੱਕ ਆਪਾਂ ਨਹੀਂ ਸਮਝਾਂਗੇ ਕਿ ਸਾਡਾ ਕੀ ਕੀ ਜੇ ਹਾਲ ਕਦੋਂ ਸੁਧਰਨਾ ਹੈ। ਅੱਜ ਤੱਕ ਜਿਹੜੀ ਆਜ਼ਾਦੀ ਹੈ ਤਾਂ ਸਾਨੂੰ ਥੋੜ੍ਹਾ ਮਿਲੀ ਹੈ ਪਿੰਡ ਲੈਵਲ ਦੇ ਉੱਤੇ, ਆਜ਼ਾਦੀ ਤੇ ਮਿਲੀ ਹੈ ਵੱਡੇ ਵੱਡੇ ਕਾਰਪੋਰੇਟਸ ਨੂੰ ਤੇ ਦਾਜੀ ਥਾਵਾਂ ਤੇ। ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ। ਬਾਕੀ ਜਿਹੜੀਆਂ ਜਿੰਨੀਆਂ ਪ੍ਰੋਬਲਮਸ ਨੇ ਸਾਡੇ ਪਿੰਡ ਦੇ ਨੇੜੇ ਦਾ, ਐਨਵਾਇਰਮੈਂਟ ਲੈ ਲਓ, ਤੁਹਾਡਾ ਐਜੂਕੇਸ਼ਨ ਲੈ ਲਓ, ਹਸਪੀਟਲ ਹਸਪੀਟਲ ਦਾ ਲੈ ਲਓ ਖਰਚੇ, ਹੁਣ ਤੇ ਸਭ ਕੁਝ ਮਿਲ ਜਾਂਦਾ ਹੈ। ਹੁਣ ਪਲੈਨਿੰਗ ਕਮਿਸ਼ਨ ਨੇ ਇੰਨੀ ਕੁ ਡਿਟੇਲ ਦੇ ਵਿੱਚ ਜਿਹੜਾ ਪੰਚਾਇਤ ਡਿਵੈਲਪਮੈਂਟ ਇੰਡੈਕਸ ਬਣਾਇਆ, ਮੈਨੂੰ ਨਹੀਂ ਜਾਪਦਾ ਕੋਈ ਵੀ ਸਾਡੇ ਸਾਰਿਆਂ ਚੋਂ ਇੰਨੀ ਕੁ ਡਿਟੇਲ 'ਚ ਕੋਈ ਜਾਊਗਾ ਕਿ ਉੱਥੇ ਕਿੱਥੇ ਕਿੱਥੇ ਨਾਲੀਆਂ ਦਾ ਮੈਜਰਮੈਂਟ ਹੁੰਦੀ ਹੈ, ਉੱਥੇ ਕੀ ਕੀ ਜਿਹੜਾ ਨਾ ਐਜੂਕੇਸ਼ਨ ਦਾ, ਔਰਤਾਂ ਦਾ, ਬੱਚਿਆਂ ਦਾ, ਹੈਲਥ ਦਾ, ਉਹਨਾਂ ਨੇ ਇੰਡੈਕਸ ਬਣਾਇਆ ਕਿ ਉਹਦੀ ਰਿਪੋਰਟਿੰਗ ਹੋਇਆ ਕਰੇਗੀ। ਸਾਡਾ ਫਰਜ਼ ਤਦ ਹੀ ਬਣਦਾ ਜੇ ਆਪਾਂ ਅਧਿਕਾਰ ਡਿਮਾਂਡ ਕਰੀਏ ਕਿ ਉਹ ਉਹ ਜਿਹੜੀ ਰਿਪੋਰਟਿੰਗ ਠੀਕ ਹੋਵੇ, ਔਰ ਉਹ ਤਦੇ ਹੋਏਗੀ ਜੇ ਅਸੀਂ ਸਿਲੈਕਟ ਕਰਾਂਗੇ ਚੰਗੇ ਪੰਚ ਤੇ ਪੰਜੇ ਸਰਪੰਚ ਤੇ ਜਾਂ ਅਸੀਂ ਗ੍ਰਾਮ ਸਭਾ। ਹੁਣ ਤੁਸੀਂ ਇੰਨੇ ਸਾਲ ਹੋ ਗਏ, ਫਿਰ ਚਲੋ ਐਕਟ ਵੀ ਜਦੋਂ ਅਮੈਂਡਮੈਂਟ ਹੋਈ ਹੈ, ਮੈਨੂੰ ਜ਼ਿਆਦਾ ਨੱਬੇ ਪਰਸੈਂਟ ਲੋਕਾਂ ਨੂੰ ਮੈਂ ਪੁੱਛਦਾ ਨੂੰ ਗ੍ਰਾਮ ਸਭਾ ਤਾਂ ਕਦੀ ਵੇਖੀ ਨਹੀਂ। ਜੇ ਕਿਤੇ ਦਸ ਪਰਸੈਂਟ ਪਿੰਡਾਂ ਵਿੱਚ ਹੁੰਦੀ ਹੈ ਤੇ ਉਹਦੇ ਵਿੱਚ ਕੀ ਡਿਟੇਲ ਹੁੰਦੀ ਹੈ, ਕੀ ਹਿਸਾਬ ਨਾਲ ਮਿਲਦਾ ਉਹਦੀ। ਤੁਹਾਨੂੰ ਖਾਲੀ ਮੈਂ ਇੱਕੋ ਗੁਜ਼ਾਰਿਸ਼ ਕਰਾਂਗਾ, ਤੁਸੀਂ ਬਜਟ ਚਾਹੇ ਚਾਰ ਪੰਜ ਕਰੋੜ ਦਾ S I R D S, State Institute of Rural Development, ਅੱਜ ਤੱਕ ਉਹਦੀਆਂ ਪੰਜ ਸੱਤ ਕਿਤਾਬਾਂ ਬਣੀਆਂ ਨੇ, ਸਰਪੰਚ ਦੀ ਕੀ ਡਿਊਟੀ ਹੈ, ਉਹ ਖਰਚੇ ਕਿੱਥੇ ਹੋਣੇ ਨੇ, ਆਡਿਟ ਕਿੱਥੇ ਹੋਣਾ, ਕਮੇਟੀ ਕਿਹੜੀ ਬਣਨੀ ਹੈ, ਉਹ ਅੱਜ ਤੱਕ ਮੈਨੂੰ ਨਹੀਂ ਜਾਪਦਾ ਪਿੰਡਾਂ ਤੱਕ ਪਹੁੰਚੀਆਂ ਨੇ। ਸਿਰਫ ਛੇ ਬੁੱਕਲੈਟ ਨੇ, ਜੇ ਕਿਸੇ ਨੂੰ ਚਾਹੀਦੀ ਹੈ ਮੈਂ ਆਨਲਾਈਨ ਤੁਹਾਨੂੰ ਦੇ ਦਿੰਦਾ। ਖਾਲੀ ਉਹੀ ਆਪਾਂ ਹਰ ਹਰ ਪਿੰਡ ਤੱਕ ਪਹੁੰਚਾ ਦਈਏ। ਮੈਂ ਕਹਿੰਦਾ ਪੰਚਾਇਤ ਡਿਵੈਲਪਮੈਂਟ ਇੰਡੈਕਸ ਤੇ ਬਾਅਦ ਦੀ ਗੱਲ ਹੈ, ਇਹ ਖਾਲੀ ਛੇ ਬੁੱਕਲੈਟ ਜੇ ਆਪਾਂ ਘੁਮਾ ਦਈਏ ਸਾਰੇ ਪਿੰਡਾਂ ਵਿੱਚ, ਲੋਕਾਂ ਨੂੰ ਪਤਾ ਤਾਂ ਚੱਲੇ ਉਹਨਾਂ ਦੀ ਪਾਵਰ ਕਿੰਨੀ ਕੁ ਜ਼ਿਆਦਾ ਹੈ।
ਤੇ ਇਹ ਹੁਣ ਜ਼ਿਆਦਾ ਨਾ ਕਹਿੰਦੇ, ਉਹਦੇ ਬੜੇ ਬੜੇ ਵਿਗਿਆਨ ਲੋਕ ਵੀ ਬੈਠੇ ਨੇ, ਤੇ ਮੈਂ ਸਿਰਫ ਮੈਂ ਪਹਿਲੀ ਵਾਰੀ ਬੋਲ ਰਿਹਾ, ਨਾਰਮਲੀ ਨਹੀਂ ਬੋਲਦਾ ਹੁੰਦਾ। ਤੇ ਇਹ ਮੈਂ ਗੁਜ਼ਾਰਿਸ਼ ਕਰਨ ਆਇਆ ਕਿ ਅਸੀਂ ਜਿਹੜੇ ਗੈਪਸ ਨੇ, ਲੋਕਾਂ ਨੂੰ ਬੜੀ ਬੜੀ ਨੌਲੇਜ ਬੈਠੀ ਹੈ। ਅਸੀਂ ਇੱਕ ਛੋਟੀ ਜਿਹੀ ਸੰਸਥਾ ਚਲਾਉਂਦੇ ਹਾਂ, ਮੈਂ ਪੰਜਾਬੀ, ਉਹ ਜੋ ਜੋ ਸਰਕਾਰ ਦਾ ਜਿੱਥੇ ਬਣਿਆ ਜਿਸ ਵਾਸਤੇ ਜੇ ਨਹੀਂ ਪਹੁੰਚਦਾ, ਉਹਦੇ ਉੱਤੇ ਅਸੀਂ ਥੋੜ੍ਹਾ ਕੰਮ ਕਰਦੇ ਹਾਂ। ਤੇ ਇਹ ਗੁਜ਼ਾਰਿਸ਼ ਕਰਾਂਗਾ ਐਂਡ ਦੇ ਵਿੱਚ ਕਿ ਤੁਸੀਂ ਸਾਰੇ ਜਾਣੇ ਐਕਟਿਵ ਹੋ ਕੇ, ਇਹੀਓ ਟਾਈਮ ਹੈ ਕਿ ਆਪਣੇ ਆਪਣੇ ਪਿੰਡਾਂ ਵਿੱਚ ਜਿਹੜਾ ਉਹ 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 ਜਿਹੜੇ ਐਜੂਕੇਸ਼ਨ, ਜਿਹੜੀ ਤੁਹਾਡੀ ਨੌਲੇਜ ਹੈ, ਉਹਨੂੰ ਡਿਸਟਰੀਬਿਊਟ ਕਰਕੇ ਚੰਗੇ ਚੰਗੇ ਜਿਹੜੇ ਪ੍ਰਤੀਨਿਧੀ ਉਹਨਾਂ ਨੂੰ ਚੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।